ਇਸ ਵੇਲੇ ਦੀ ਵੱਡੀ ਖਬਰ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਅੱਜ ਤੜਕਸਾਰ ਵਿਜੀਲੈਂਸ ਦੀਆਂ ਟੀਮਾਂ ਬਿਕਰਮ ਮਜੀਠੀਆ ਦੀ ਰਿਹਾਇਸ਼ ਤੇ ਪਹੁੰਚੀਆਂ ਤਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਵੱਲੋਂ Raid ਕੀਤੀ ਜਾ ਰਹੀ ਹੈ। ਤਾਂ ਇਸ ਸਮੇਂ ਬਿਕਰਮ ਮਜੀਠੀਆ ਦੇ ਦਫ਼ਤਰ ਤੇ ਉਹਨਾਂ ਦੇ ਘਰ ਸਮੇਤ ਕੁੱਲ 3 ਟਿਕਾਣਿਆਂ ਦੇ ਉੱਤੇ ਵਿਜੀਲੈਂਸ ਦੇ ਵੱਲੋਂ Raid ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ 25 ਜੂਨ ਨੂੰ ਬਿਕਰਮ ਮਜੀਠੀਆ ਨੂੰ ਉਹਨਾਂ ਦੇ ਘਰ ਤੋਂ ਹਿਰਾਸਤ 'ਚ ਲਿਆ ਗਿਆ ਸੀ ਤੇ ਹੁਣ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬੰਦ ਨੇ, ਜਿੱਥੇ ਹੁਣ ਪੂਰੇ ਮਾਮਲੇ ਦੇ ਵਿੱਚ 500 ਕਰੋੜ ਦੇ ਲੈਣ ਦੇਣ ਦਾ ਮਾਮਲਾ ਹੈ। ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਹੈ, ਜਿਸ ਦੇ ਤਹਿਤ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਹਾਲੇ Raid ਸ਼ੁਰੂ ਹੋਈ ਨੂੰ ਥੋੜਾ ਸਮਾਂ ਹੀ ਹੋਇਆ ਸੀ ਕਿ ਸਭ ਦੇ ਦਰਮਿਆਨ ਹੁਣ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਤੇ ਸ਼੍ਰੋਮਣੀ akali dal ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ। ਤਾਂ ਅਰਸ਼ਦੀਪ ਕਲੇਰ ਦਾ ਕਹਿਣਾ ਹੈ ਕਿ ਅਦਾਲਤ ਦੇ ਵੱਲੋਂ ਜਿਸ ਆਈਓ ਨੂੰ ਇਹ ਪੂਰੀ ਤਫਤੀਸ਼ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ, ਜਿਸ ਨੂੰ ਇਜਾਜ਼ਤ ਦਿੱਤੀ ਗਈ ਸੀ, ਤਾਂ ਉਸ ਦੇ ਵੱਲੋਂ ਹੁਣ ਟੀਮਾਂ ਬਣਾ ਕੇ ਉੱਥੇ ਪਹੁੰਚਿਆ ਗਿਆ ਹੈ ਤੇ ਆਈਓ ਸਾਹਿਬ ਖੁਦ ਉੱਥੇ ਮੌਕੇ ਤੇ ਮੌਜੂਦ ਨਹੀਂ ਨੇ, ਜਿਸ ਕਰਕੇ ਹੁਣ 2 ਵਜੇ ਤੱਕ ਇਸ Raid ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਅਰਸ਼ਦੀਪ ਕਲੇਰ ਹੋਰਾਂ ਦਾ ਵੀ ਦਾਅਵਾ ਹੈ ਕਿ 2 ਵਜੇ ਤੱਕ ਇਸ Raid ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਤੇ 2 ਵਜੇ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਮੋਹਾਲੀ ਦੀ ਅਦਾਲਤ ਦੇ ਵਿੱਚ ਮੁੜ ਤੋਂ ਚਰਚਾ ਹੋਏਗੀ। ਤਾਂ ਤੁਹਾਨੂੰ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਉੱਤੇ ਜਿਹੜਾ ਲੈਣ ਦੇਣ ਦੇ ਇਲਜ਼ਾਮ ਨੇ, ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ 1000 ਏਕੜ ਦੇ ਇਲਜ਼ਾਮ ਨੇ ਕਿ ਉੱਥੇ ਇਹਨਾਂ ਦੀ ਬੇਨਾਮੀ ਪ੍ਰਾਪਰਟੀ ਹੈ। ਇਸ ਤੋਂ ਇਲਾਵਾ ਸਿਆਰਾ ਇੰਡਸਟਰੀ ਦੇ ਵਿੱਚ ਵੀ ਕਈ ਇਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ, ਜਿਸ ਨੂੰ ਲੈ ਕੇ ਹੁਣ ਸਾਰੀ ਜਾਇਦਾਦ ਦੇ ਲਈ ਇਹਨਾਂ ਦੇ ਦਫ਼ਤਰ ਤੇ ਟਿਕਾਣਿਆਂ ਦੇ ਉੱਤੇ Raid ਕੀਤੀ ਜਾ ਰਹੀ ਹੈ, ਜਿੱਥੇ ਜਾਇਦਾਦਾਂ ਦੇ ਕਾਗਜ਼ ਲੱਭਣ ਦੀ ਵੀ ਕੋਸ਼ਿਸ਼ ਜੋ ਕੀਤੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਉੱਥੇ ਕੁਝ ਜਾਇਦਾਦਾਂ ਦੇ ਕਾਗਜ਼ ਵੀ ਜਿਹੜਾ ਨੇ ਉਹ ਵਿਜੀਲੈਂਸ ਦੇ ਵੱਲੋਂ ਪੁੱਛ ਪੜਤਾਲ ਕਰਨ ਦੀ ਤੇ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਤੋਂ ਵਕੀਲ ਕੀ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਪਿਛਲੇ ਦਿਨੀ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹਦੀ ਇਨਵੈਸਟੀਗੇਸ਼ਨ ਦੇ ਸਬੰਧ 'ਚ ਹੀ ਅੱਜ ਉਹਨਾਂ ਦੀ ਰਿਹਾਇਸ਼ ਅੰਮ੍ਰਿਤਸਰ ਗ੍ਰੀਨ ਐਵਨਿਊ ਵਿਖੇ ਇੱਕ ਵਿਜੀਲੈਂਸ ਦੀ ਟੀਮ ਜਿਹੜੀ ਸਵੇਰੇ 11 ਵਜੇ ਤੋਂ ਆ ਕੇ ਸਾਰੇ ਹੀ ਉਸ ਘਰ ਦੀ, ਉਸ ਕੋਠੀ ਦੀ ਪ੍ਰਾਪਰਟੀ ਦੀ ਜਿਹੜੀ ਆ ਉਹ ਡਾਇਮੈਂਸ਼ਨਸ ਉਹਦੀਆਂ ਇਹਨਾਂ ਜਿਹੜੀ ਆ ਉਹ ਲਈਆਂ ਨੇ, ਜਿਹਦੇ ਵਿੱਚ ਮੂਵੇਬਲ ਐਂਡ ਇਮੂਵੇਬਲ ਪ੍ਰਾਪਰਟੀ ਸਾਰੀ ਜਿਹੜੀ ਆ ਉਹਦਾ ਵੀ ਵੇਰਵਾ ਇਹਨਾਂ ਅੱਜ ਕਲੈਕਟ ਕੀਤਾ। ਤੇ ਨਾਲ ਹੀ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਕੱਲ ਮੋਹਾਲੀ ਕੋਰਟ ਵਿੱਚ ਦਾਇਰ ਕਰ ਦਿੱਤੀ ਗਈ ਆ।
ਜਿਸ ਦੀ ਤਰੀਕ ਪੇਸ਼ੀ ਜਿਹੜੀ ਆ ਉਹ ਕੁਝ ਦਿਨਾਂ ਤੇ ਨੈਕਸਟ ਆਉਣੀ ਆ, ਉਦੋਂ ਉੱਥੇ ਬਹਿਸ ਹੋਣੀ ਆ। ਤੇ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਐਵੀਡੈਂਸ ਆਪਣਾ ਪੂਰਾ ਕਰਨ ਵਾਸਤੇ, ਆਪਣੀ ਇਨਵੈਸਟੀਗੇਸ਼ਨ ਮੁਕੰਮਲ ਕਰਨ ਵਾਸਤੇ ਅੱਜ ਜਿਹੜੀ ਆ ਗ੍ਰੀਨ ਐਵਨਿਊ ਕੋਠੀ ਤੇ ਮਜੀਠਾ ਦਫ਼ਤਰ ਵਿਖੇ ਜਿਹੜੀ ਆ ਉਹ ਇਹਨਾਂ ਅੱਜ ਆਪਣੀ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ ਵਿੱਚ ਤਕਰੀਬਨ ਮਿਣਤੀ ਕੀਤੀ ਗਈ।
ਪਰ ਜਿਸ ਤਰ੍ਹਾਂ ਪਹਿਲਾਂ ਵੀ ਵਿਜੀਲੈਂਸ ਨੇ ਜਾਂ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਬਹੁਤ ਸਾਰੇ ਮੋਬਾਈਲ, ਲੈਪਟਾਪ ਬਰਾਮਦ ਜਿਹੜੇ ਕੀਤੇ ਗਏ, ਤਾਂ ਅੱਜ ਕੀ ਬੇਸ ਜਾਂ ਕੀ ਆਧਾਰ ਬਣਾ ਕੇ ਜਿਹੜੀ ਸਰਚ ਕੀਤੀ ਹੈ?
ਦੇਖੋ, ਉਦਣ ਵੀ ਇੱਕ ਮੋਬਾਈਲ ਤੇ ਨਾਲ ਜਿਹੜਾ ਸੀ ਇੱਕ DVR ਬਰਾਮਦ ਹੋਈ। ਅੱਜ ਇਹੋ ਜਿਹੀ ਕੋਈ ਵੀ ਜਿਹੜੀ ਚੀਜ਼ ਆ ਨਾ ਹੀ ਉਹ ਲੱਭੀ ਗਈ ਆ, ਨਾ ਹੀ ਇੱਥੋਂ ਕੋਈ ਇਹੋ ਜਿਹੀ ਕੋਈ ਬਰਾਮਦਗੀ ਹੋਈ ਆ। ਸਿੰਪਲ ਉਹਨਾਂ ਮੈਜ਼ਰਮੈਂਟ ਕੀਤੀ ਆ ਸਾਰੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਦੀ ਜਿਹੜੀ ਤੇ ਸਰਚ ਤਕਰੀਬਨ ਮੁਕੰਮਲ ਹੋ ਗਈ ਆ।
ਤੇ ਸਰਚ ਚੱਲ ਰਹੀ ਹੈ ਹਲੇ ਕਿ ਜਾਂ ਹੋ ਚੁੱਕੀ ਹੈ?
ਹੁਣ ਰਿਟਨ ਵਰਕ ਆਪਣਾ ਉਹ ਵਿਜੀਲੈਂਸ ਟੀਮ ਜਿਹੜੀ ਉਹ ਕਰ ਰਹੀ ਹੈ।
ਬਿਕਰਮ ਮਜੀਠੀਆ ਦੇ ਘਰ ਤੇ ਹੋ ਰਹੀ ਇਸ Raid ਨੂੰ ਲੈ ਕੇ ਹੁਣ akali dal ਦੇ ਆਗੂਆਂ ਦੇ ਬਿਆਨ ਵੀ ਸਾਹਮਣੇ ਆਉਣ ਲੱਗੇ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਸ਼੍ਰੋਮਣੀ akali dal ਦੇ ਮੁੱਖ ਬੁਲਾਰੇ ਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਦਾ ਕਹਿਣਾ ਹੈ ਕਿ ਅਦਾਲਤ ਦੇ ਵੱਲੋਂ 2 ਵਜੇ ਤੱਕ ਇਸ Raid ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਜਿਸ ਆਈਓ ਨੂੰ ਇਸ ਪੂਰੀ Raid ਦੀ ਜ਼ਿੰਮੇਵਾਰੀ ਦਿੱਤੀ ਗਈ ਸੀ ਉਹ ਮੌਕੇ ਤੇ ਨਹੀਂ ਪਹੁੰਚੇ, ਜਿਸ ਨੂੰ ਅਦਾਲਤ ਨੇ ਨਿਯਮਾਂ ਦੀ ਉਲੰਘਣਾ ਦੱਸਦੇ ਹੋਏ ਅਗਲੇ 2 ਵਜੇ ਤੋਂ ਬਾਅਦ ਜੋ ਸੁਣਵਾਈ ਹੋਏਗੀ ਤਾਂ ਉਸ ਸੁਣਵਾਈ ਤੱਕ ਜਿਹੜਾ ਹੈ ਰੋਕ ਲਗਾ ਦਿੱਤੀ ਹੈ ਤੇ ਫਿਲਹਾਲ Raid ਜਿਹੜੀ ਹੈ ਉਹ ਰੋਕੀ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਅਰਸ਼ਦੀਪ ਕਲੇਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ Raid ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ। ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ Raid ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ Raid ਹੈ ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ Raid ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ ਜਿੱਥੇ ਵੀ ਇਹ Raid ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ।